ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਿੰਡ ਪੂਰੋਵਾਲ ਅਰਾਈਆਂ ਭਗਵੰਤ ਸਿੰਘ। ਇਹ ਇਨਸਾਨ ਵਿਚਾਰਾ ਨਾ ਅੱਜ ਕਿਤੇ ਪਤਾ ਨਹੀਂ ਕਿੱਥੋਂ ਚੱਲ ਕੇ ਸਾਡੇ ਪਿੰਡ ਆ ਗਿਆ ਤੇ ਇਹਨੂੰ ਆਪਣੇ ਦੱਸਣ ਡਿਆ ਪਿੰਡ ਭੁੱਚੋ ਨੰਗਲ, ਤੇ ਆਪਣੇ ਬੱਚੇ ਵੀ ਦੱਸਦਾ, ਮੇਰੇ ਦੋ ਬੱਚੇ ਨੇ। ਮੁੰਡੇ ਦਾ ਨਾਮ ਕੀ ਆ? ਮੁੰਡੇ ਦਾ ਨਾਮ ਅੱਛਾ ਤੇ ਬੇਟੀ ਦਾ ਨਾਮ ਕੀ ਆ? ਬੱਬੋ। ਬੱਬੋ। ਤੇ ਪਿੰਡ ਦੱਸਣ ਡਿਆ ਭੁੱਚੇ ਨੰਗਲ। ਤੇ ਇਹ ਜਿਹੜਾ ਕਿ ਵੀਰ ਭਰਾ ਦਾ, ਇਹ ਪਛਾਣ ਕੇ ਸਾਡੇ ਕੋਲ ਲੈ ਜੇ। ਮੇਰਾ ਨੰਬਰ ਜੇ ਅਠਾਨਵੇਂ ਸੱਤ ਸੌ ਸਤਾਹਠ ਜ਼ੀਰੋ ਤਿਹੱਤਰ ਬੱਤੀ। ਦੁਬਾਰਾ ਫਿਰ ਮੈਂ ਬੋਲ ਦੇਣਾ, ਅਠਾਨਵੇਂ ਸੱਤ ਸੌ ਸਤਾਹਠ ਜ਼ੀਰੋ ਤਿਹੱਤਰ ਬੱਤੀ। ਇਹ ਮੇਰੇ ਕੋਲ ਰਹੇਗਾ, ਮੈਂ ਇਹਨੂੰ ਲੰਗਰ ਪਾਣੀ ਛਕਾਉਂਗਾ ਵਿਚਾਰੇ ਨੂੰ। ਇਹ ਇਹਦਾ ਕੋਈ ਵੀ ਪੇਰੈਂਟਸ ਹੈ ਨਾ, ਉਹ ਆ ਕੇ ਮੇਰੇ ਕੋਲ ਖੜ ਸਕਦਾ। ਮੇਰਾ ਡਿਸਟ੍ਰਿਕਟ ਗੁਰਦਾਸਪੁਰ, ਪਿੰਡ ਪੂਰੋਵਾਲ ਅਰਾਈਆਂ, ਨੇਅਰ ਜੌੜਾ ਛਿੱਤਰਾਂ, ਜੌੜਾ ਛਿੱਤਰਾ ਅੱਡਾ ਪੈਂਦਾ, ਤੇ ਇਹ ਆ ਕੇ ਮੇਰੇ ਕੋਲ ਖੜ ਸਕਦਾ। ਬਾਕੀ ਇਹਨੂੰ ਵੱਧ ਤੋਂ ਵੱਧ ਹੀ ਗਾਂਹ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ, ਕਿਉਂਕਿ ਜਲਦੀ ਤੋਂ ਜਲਦੀ ਇਹਦੇ ਪੇਰੈਂਟਸ ਇਹਨੂੰ ਮਿਲ ਜਾਣ।
ਬਾਕੀ ਨਾਂ ਤੇਰਾ?
ਪਰਮਜੀਤ ਬੰਬਾ।
ਡੈਡੀ ਦਾ ਨਾਂ ਕੀ ਆ?
ਕਰਮਚੰਦ।
ਤੇ ਪਿੰਡ ਕਿਹੜਾ ਤੇਰਾ?
ਨੰਗਲਾ।
ਕਿੰਨੇ ਬੱਚੇ ਆ ਤੇਰੇ?
ਦੋ।
ਮੁੰਡਾ ਕੁੜੀ?
ਮੁੰਡਾ ਕੁੜੀ।
ਤੇ ਇੱਧਰ ਕਿਸ ਤਰ੍ਹਾਂ ਆਇਆ ਤੂੰ?
ਮੈਂ
ਇੱਧਰ ਕਿਸ ਤਰ੍ਹਾਂ ਆਇਆ?
ਮੈਂ ਉੱਧਰ ਘੁੰਮਣ ਫਿਰਨ।
ਤੇ ਤੇ ਇਹ ਇਹ ਕਿਹੜੇ ਪਿੰਡ- ਕਿਹੜੇ ਜ਼ਿਲ੍ਹੇ 'ਚ ਪੈਂਦਾ ਏ? ਜ਼ਿਲ੍ਹਾ ਕਿਹੜਾ ਪੈਂਦਾ ਤੈਨੂੰ?
ਹੁਸ਼ਿਆਰਪੁਰ।
ਹੁਸ਼ਿਆਰਪੁਰ। ਕਿੱਦਾਂ ਦਾ ਤੂੰ ਘਰੋਂ ਆਇਆ ਦਾ?
ਲੁਧਿਆਣਾ।
ਅੱਜ ਹੀ ਆਇਆ? ਕੀ ਕਰਨ ਆਇਆ ਸੀ? ਘਰੋਂ ਬਾਹਰ ਕਿਸੇ ਕੰਮ ਗਿਆ ਸੀ ਕਿ ਜਾਂ ਪੈਲੀ ਬੰਨਾ ਵੇਖਣ ਗਿਆ ਸੀ?
ਇੱਦਾਂ ਹੀ ਬਸ।
ਪੈਲੀ ਆ ਤੇਰੀ? ਕਿੰਨੀ ਆ? ਕੌਣ ਹੁੰਦੇ ਹੋ ਤੁਸੀਂ? ਕੌਣ ਹੁੰਦੇ ਹੋ?
ਬਾਹਮਣ।
ਬਾਹਮਣ ਹੁੰਦੇ ਹੋ? ਮੁੰਡੇ ਦਾ ਨਾਂ ਕੀ ਆ?
ਅਛਰ।
ਕੁੜੀ ਦਾ ਨਾਂ?
ਬੱਬੂ।
ਵਿਆਹੇ ਆ ਕਿ ਕੁਆਰੇ ਦੋਏ?
ਦੋ ਵਿਆਹੇ।
ਦੋਵੇਂ ਵਿਆਹੇ ਆ। ਕਿੱਥੇ ਰਹਿੰਦੇ ਨੇ?
ਕੁੜੀ ਮਾਲਪੁਰਾ।
ਤੇ ਮੁੰਡਾ?
ਲੁਧਿਆਣਾ।
ਮੁੰਡਾ ਕਿੱਥੇ ਵਿਆਹਿਆ ਸੀ?
ਲੁਧਿਆਣਾ।
ਵਿਆਹਿਆ ਕਿੱਥੇ ਮੁੰਡਾ?
ਲੁਧਿਆਣਾ।
ਲੁਧਿਆਣੇ ਹੀ ਆ।
ਕੁੜੀ?
ਤੇ ਕੁੜੀ ਕਿੱਥੇ ਆ?
ਕੁੜੀ ਮਾਲਪੁਰ।
ਮਾਲਪੁਰ।